ਪਿੰਡ ਗਨੂਰਾ ਦੇ ਪ੍ਰਾਚੀਨ ਮੰਦਰ ਦੇ ਵਿੱਚ ਵੱਡੀ ਚੋਰੀ, 10 ਮਿੰਟਾਂ ਦੇ ਵਿੱਚ ਲੱਖਾਂ ਦੇ ਹਾਰ ਲੈ ਉਡੇ ਚੋਰ। ਨਮਸਕਾਰ, ਵੇਖ ਰਹੇ ਹੋ ਤੁਸੀਂ ਪੰਜਾਬ ਟੀਵੀ ਪ੍ਰਾਈਮ। ਇਲਾਕੇ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹਨ। ਤਾਜ਼ਾ ਮਾਮਲਾ ਪਿੰਡ ਗਨੂਰਾ ਦੇ ਪ੍ਰਾਚੀਨ ਮੰਦਰ ਬਾਬਾ ਸ਼੍ਰੀ ਚਾਨੋ ਜੀ ਤੋਂ ਸਾਹਮਣੇ ਆਇਆ ਹੈ, ਜਿੱਥੇ ਬੇਖੌਫ ਚੋਰਾਂ ਨੇ ਰਾਤ ਦੇ ਸਮੇਂ ਮਹਿਜ 10 ਮਿੰਟਾਂ ਦੇ ਅੰਦਰ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਚੋਰਾਂ ਨੇ ਮੰਦਰ ਦੀ ਪਵਿੱਤਰ ਮੂਰਤੀ ਉੱਤੇ ਸਜਾਏ ਗਏ ਲੱਖਾਂ ਰੁਪਏ ਦੀ ਕੀਮਤ ਦੇ ਹਾਰ ਚੋਰੀ ਕਰ ਲਏ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਚੋਰਾਂ ਨੇ ਇਸ ਪੂਰੀ ਵਾਰਦਾਤ ਨੂੰ ਬਹੁਤ ਹੀ ਫੁਰਤੀ ਦੇ ਨਾਲ ਅੰਜਾਮ ਦਿੱਤਾ। ਚੋਰੀ ਦੀ ਇਹ ਸਾਰੀ ਘਟਨਾ ਮੰਦਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਸੂਚਨਾ ਮਿਲਦੇ ਹੀ police ਪ੍ਰਸ਼ਾਸਨ ਮੌਕੇ ਉੱਤੇ ਪਹੁੰਚਿਆ ਤੇ ਸੀਸੀਟੀਵੀ ਫੁਟੇਜ ਨੂੰ ਕਬਜ਼ੇ ਦੇ ਵਿੱਚ ਲੈ ਕੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਤੋਂ ਬਾਅਦ ਇਲਾਕਾ ਨਿਵਾਸੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ police ਦੀ ਢਿੱਲੀ ਕਾਰਗੁਜ਼ਾਰੀ ਕਾਰਨ ਚੋਰਾਂ ਦੇ ਹੌਸਲੇ ਵਧੇ ਹੋਏ ਹਨ। ਸਥਾਨਕ ਵਸਨੀਕਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਹੀ ਇਸ ਏਰੀਏ ਦੇ ਵਿੱਚੋਂ ਦੋ ਟਰਾਂਸਫਾਰਮਰ ਵੀ ਚੋਰੀ ਹੋਏ ਸਨ। ਆਏ ਦਿਨ ਹੋ ਰਹੀਆਂ ਚੋਰੀ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸਵਾਲ ਖੜਾ ਹੁੰਦਾ ਹੈ ਕਿ ਆਖਿਰ ਕਦੋਂ ਤੱਕ ਚੋਰ ਇੰਨੀ ਆਸਾਨੀ ਨਾਲ ਵਾਰਦਾਤ ਕਰਕੇ ਫਰਾਰ ਹੁੰਦੇ ਰਹਿਣਗੇ। ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ ਤੇ ਇਲਾਕੇ ਦੇ ਵਿੱਚ ਗਸ਼ਤ ਵਧਾਈ ਜਾਵੇ। ਕਾਨਪੁਰ ਖੂਹੀ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਕੇਰ ਸਿੰਘ ਧਾਰਨੀ ਦੀ ਰਿਪੋਰਟ।
ਸਾਰਾ ਬੁਲਾ ਕੇ।
ਜੈਕਾਰਾ ਬਾਬਾ ਸ੍ਰੀ ਚਾਨੋ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਪ੍ਰਸ਼ਾਸਨ ਅੱਗੇ, ਸਾਰਿਆਂ ਅੱਗੇ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ, ਜੋ ਕੱਲ੍ਹ 7:15 ਤੇ ਜੋ ਇਸ ਦਰਬਾਰ 'ਤੇ ਸ਼ੀਸ਼ਾ ਭੰਨ ਕੇ ਜੋ ਵੀ ਦਰਬਾਰ ਦੇ ਬਾਬਾ ਜੀ ਮੂਰਤੀਆਂ ਦੇ ਹਾਰ ਸੀਗੇ, ਉਹ ਸਾਰੇ ਉਹ ਚਾਹੇ ਨਸ਼ੇ ਵਾਲੇ ਸੀਗੇ ਚਾਹੇ ਚੋਰ ਸੀਗੇ, ਉਹ ਸਾਰਾ ਪ੍ਰਸ਼ਾਸਨ ਨੂੰ ਇਹੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਤੋਂ ਇਸ ਦਰਬਾਰ 'ਤੇ ਜੋ ਵੀ ਸੰਗਤ ਨਤਮਸਤਕ ਹੋ ਕੇ ਦਰਬਾਰ 'ਤੇ ਆਉਂਦੀ ਹੈ, ਬੜੀ ਸ਼ਰਧਾ ਨਾਲ ਆਉਂਦੀ ਹੈ ਅਤੇ ਇਸ ਦਰਬਾਰ 'ਤੇ ਕਦੇ ਵੀ ਅੱਜ ਤੱਕ ਕੋਈ ਵੀ ਚੋਰੀ ਜਾਂ ਕੁਛ ਵੀ ਅੱਜ ਤੱਕ ਨਹੀਂ ਹੋਇਆ। ਇਹ ਅੱਜ ਪਹਿਲੀ ਵਾਰ ਹੋਇਆ ਹੈ। ਅਤੇ ਰਾਤੀ ਜਿਹੜੇ ਚੋਰ ਆਏ ਸੀਗੇ ਅਤੇ ਦੋਨਾਂ ਪਾਸੇ ਦਰਬਾਰ ਦੇ ਬਾਬਾ ਜੀ ਦੇ ਸ਼ੀਸ਼ੇ ਭੰਨ ਕੇ ਜਿਹੜੇ ਹਾਰ ਲੈ ਗਏ ਹੈ, ਉਹਨਾਂ ਅੱਗੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਬਾਬਾ ਜੀ, ਦੇਖਿਆ ਜਾਵੇ
ਜੈਕਾਰਾ ਬਾਬਾ ਸ੍ਰੀ ਚਾਨੋ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿੰਨੇ ਕੁ ਪੈਸਿਆਂ ਦੀ ਚੋਰੀ ਹੋ ਗਈ, ਕਿੰਨੇ ਕੁ ਦੇ ਉਹ ਹਾਰ ਸੀ?
ਇਹ ਬਾਬਾ ਜੀ ਦੇ ਹਾਰ ਲਗਭਗ 1.25 ਲੱਖ ਦੇ ਹਾਰ ਸੀਗੇ ਦੋਨਾਂ ਪਾਸਾਂ ਦੇ, ਅਤੇ ਹੋਰ ਵੀ ਮੋਹਰੇ ਬਾਬਾ ਜੀ ਦੇ ਪੈਸੇ ਸੀਗੇ ਜਿਹੜੇ ਕਿ ਉਹ ਬੈਗ ਲੈ ਕੇ ਆਏ ਹੈ ਅਤੇ ਬੈਗ ਦੇ ਵਿੱਚ ਪਾ ਕੇ ਤਿੰਨ ਜਾਣੇ ਆਏ ਹੈ ਮੋਟਰਸਾਈਕਲ 'ਤੇ, ਅਤੇ ਗਨੂਰੇ ਵਾਲੇ ਸਾਈਡ ਤੋਂ ਆਏ ਹੈ ਅਤੇ ਰਾਮਪੁਰ ਵੱਲ ਨੂੰ ਉਤਰੇ ਹੈ ਮੋਟਰਸਾਈਕਲ ਲੈ ਕੇ। ਇਹ ਤਿੰਨ ਬੰਦੇ ਸੀਗੇ, ਇੱਕ ਬੰਦਾ ਮੋਟਰਸਾਈਕਲ 'ਤੇ ਖੜ੍ਹਾ ਰਿਹਾ ਬਾਹਰ ਅਤੇ ਦੋ ਜਾਣੇ ਅੰਦਰ ਐਂਟਰੀ ਹੋਏ ਹੈ। ਇੱਕ ਬੰਦਾ ਜਿਹੜਾ ਇਹਦੇ ਵਿੱਚੋਂ ਹੈ ਉਹ ਲੰਗ ਮਾਰਦਾ ਹੈ ਅਤੇ ਦੋਏ ਬੰਦੇ ਅੰਦਰ ਆਏ। ਜਿਹੜਾ ਬੰਦਾ ਲੰਗ ਮਾਰਦਾ ਹੈ, ਉਹਨੇ ਬਾਬਾ ਜੀ ਦੇ ਦੋਨੇ ਪਾਸੇ ਦੇ ਹਾਰ ਤੋੜ ਕੇ ਬੈਗ 'ਚ ਪਾਏ ਦੂਏ ਬੰਦੇ ਦੇ, ਅਤੇ ਦੋਏ ਜਾਣੇ ਇਹ ਬਹੁਤ ਸਪੀਡ ਨਾਲ ਸਿਰਫ 2 ਮਿੰਟ ਜਾਂ 3 ਮਿੰਟ ਦੇ ਵਿੱਚ ਵਿੱਚ ਇਹ ਅੰਦਰੋਂ ਸਾਰੇ ਬਾਬਾ ਜੀ ਦੇ ਜਿੰਨੇ ਹਾਰ ਸੀਗੇ, ਜਿੰਨੇ ਮੋਹਰੇ ਪਏ ਸੀਗੇ, ਸ਼ੀਸ਼ੇ ਭੰਨ ਕੇ ਇਹ ਲੈ ਕੇ ਗਏ ਹੈ। ਇੱਕ ਬੰਦਾ ਮੋਟਰਸਾਈਕਲ ਖੜ੍ਹਾ ਰਿਹਾ, ਇਹ ਥੱਲੇ ਫਿਰ ਰਾਮਪੁਰ ਠੋਡੇ ਵੱਲ ਨੂੰ ਮੋਟਰਸਾਈਕਲ ਲੈ ਕੇ ਉਤਰੇ ਹੈ।
ਜੇਕਰ ਦੂਜੇ ਪਾਸੇ ਦੇਖ ਲਿਆ ਜਾਵੇ, ਪ੍ਰਾਚੀਨ ਮੰਦਰ ਹੈ, ਇਲਾਕੇ ਦੀ ਬਹੁਤ ਹੀ ਸ਼ਰਧਾ ਇੱਥੇ, ਠੀਕ ਹੈ ਜੀ, ਅਤੇ ਇੱਥੇ ਕੋਈ ਰਾਤ ਸਮੇਂ ਕੋਈ ਚੌਂਕੀਦਾਰ ਕਮੇਟੀ ਵੱਲੋਂ ਚਾਹੇ ਪ੍ਰਸ਼ਾਸਨ ਵੱਲੋਂ ਕੋਈ ਇੱਧਰ ਗੇੜਾ ਵੱਜਦਾ?
ਨਹੀਂ, ਅੱਜ ਤੱਕ ਤਾਂ ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋਇਆ ਹੈਗਾ ਜੇ ਦਰਬਾਰ 'ਤੇ ਕਦੇ ਚੋਰੀ ਹੋਈ ਹੋਵੇ ਜਾਂ ਕੋਈ ਸਮਾਨ ਚੋਰੀ ਹੋਇਆ ਹੋਵੇ ਸਾਡਾ ਅੱਜ ਤੱਕ ਵੀ। ਅਤੇ ਦਰਬਾਰ ਇਹ 24 ਘੰਟੇ ਸਾਡਾ ਖੁੱਲ੍ਹਾ ਰਹਿੰਦਾ ਹੈ। ਅਸੀਂ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਕਰਦੇ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਪਰ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਫੜੇ ਜਾਣ ਇਹ।
ਹੁਣ ਤੁਸੀਂ police ਕੰਪਲੇਂਟ ਕਰਵਾਈ ਜੀ?
ਹਾਂਜੀ, ਪ੍ਰਸ਼ਾਸਨ ਪਹਿਲਾਂ ਸਵੇਰੇ ਵੀ ਆਇਆ ਸੀਗਾ 7:30 ਵਜੇ, 7, 7, 7:15 ਵਜੇ, ਅਤੇ ਹੁਣ ਵੀ ਪ੍ਰਸ਼ਾਸਨ ਬਾਹਰ ਆਇਆ ਹੈ। ਹੁਣ ਟੀਮ ਆ ਰਹੀ ਉਹਨਾਂ ਦੀ ਪ੍ਰਸ਼ਾਸਨ ਦੀ, ਹੁਣ ਮਹਿਕਮਾ ਆ ਰਿਹਾ, ਉਹ ਦੇਖੋ ਹੁਣ ਕੀ ਕਰ ਰਿਹਾ।